ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਸਰਦ ਰੁੱਤ ਦਾ ਪਹਿਲਾ ਮੀਂਹ, ਭਾਰੀ ਮੀਂਹ ਦੇਖ ਸਕਦੇ ਹਾਂ ਆਪਾਂ ਵੀ, ਜੋ ਅਲਰਟ ਜਾਰੀ ਹੋਏ ਨੇ ਮੌਸਮ ਵਿਭਾਗ ਦੇ, ਉਸ ਦੇ ਮੁਤਾਬਕ ਸਾਨੂੰ ਸੱਤ, ਅੱਠ, ਨੌ ਤਰੀਕ ਦੇ ਵਿਚਕਾਰ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪਿਛਲੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਇਹ ਮੀਂਹ ਦੀ ਸੰਭਾਵਨਾ ਜਿਹੜੀ ਹੈ ਉਹ ਹੁਣ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਕਿਉਂਕਿ ਪੱਛਮੀ ਸਿਸਟਮ ਵੀ ਥੋੜ੍ਹੇ ਬਹੁਤੇ ਐਕਟਿਵ ਹੁੰਦੇ ਦਿਖਾਈ ਦੇ ਰਹੇ ਨੇ ਅਤੇ ਪਹਾੜੀ ਖੇਤਰਾਂ ਵਿੱਚ ਵੀ ਐਕਟਿਵ ਸਾਨੂੰ ਸਿਸਟਮ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਦੋਨਾਂ ਪਾਸੇ ਸਾਨੂੰ ਹਲਕੇ ਦਰਮਿਆਨੇ ਸਿਸਟਮ ਬਣਨੇ ਸ਼ੁਰੂ ਹੋ ਚੁੱਕੇ ਨੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਪੰਜਾਬ ਦਾ ਫਿਲਹਾਲ ਠੀਕ ਠਾਕ ਹੈ, ਪੰਜ ਤੋਂ ਦਸ ਪਰਸੈਂਟ ਬੱਦਲਵਾਈ ਹੈ, ਪਰ ਹੌਲੀ ਹੌਲੀ ਇਹ ਸਿਸਟਮ ਪੰਜਾਬ ਵਿੱਚ ਪੁੱਜਦੇ ਹੋਏ ਦਿਖਾਈ ਦੇਣਗੇ। ਇਹਨਾਂ ਸਿਸਟਮਾਂ ਦੇ ਨਾਲ ਪੰਜਾਬ ਦਾ ਤਾਪਮਾਨ ਵੀ ਗਿਰਦਾ ਹੋਇਆ ਦਿਖਾਈ ਦੇਵੇਗਾ। ਫਿਲਹਾਲ ਜਿਹੜੀ ਦਿਨ ਦੇ ਵੇਲੇ ਠੰਡ ਨਾ ਮਾਤਰ ਦੇ ਬਰਾਬਰ ਹੀ ਚੱਲ ਰਹੀ ਹੈ, ਬਾਈ ਤੇਈ ਡਿਗਰੀ, ਵੀਹ ਡਿਗਰੀ ਤੋਂ ਉੱਪਰ ਹੀ ਤਾਪਮਾਨ ਫਿਲਹਾਲ ਬਣਿਆ ਹੋਇਆ, ਜਿਸ ਦੇ ਕਾਰਨ ਚੰਗੀ ਧੁੱਪ ਲੱਗ ਰਹੀ ਹੈ, ਪੱਛਮੀ ਹਵਾ ਚੱਲ ਰਹੀ ਹੈ, ਮੌਸਮ ਸਾਫ਼ ਬਣਿਆ ਹੋਇਆ ਹੈ। ਪਰ ਫਿਲਹਾਲ ਸੱਤ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਸੱਤ ਤਰੀਕ ਤੋਂ ਇਹ ਸਿਸਟਮ ਜਿਹੜੇ ਨੇ ਪੰਜਾਬ ਵਿੱਚ ਐਂਟਰੀ ਕਰਨਗੇ। ਪਹਿਲਾਂ ਪਹਾੜੀ ਸਿਸਟਮ ਦੀ ਗੱਲ ਕੀਤੀ ਜਾਵੇ ਜਾਂ ਪੱਛਮੀ ਸਿਸਟਮ ਦੀ, ਪੱਛਮੀ ਸਿਸਟਮ ਜਿਹੜੇ ਸੱਤ ਤਰੀਕ ਨੂੰ ਬੱਦਲਵਾਈ ਪੰਜਾਬ ਵਿੱਚ ਕ੍ਰੀਏਟ ਕਰਨਗੇ, ਧੁੰਦ ਵਰਗਾ ਮਾਹੌਲ ਜਾਂ ਫਿਰ ਬੱਦਲਵਾਈ ਵਾਲਾ ਮਾਹੌਲ ਸੱਤ ਤਰੀਕ ਨੂੰ ਬਣਦਾ ਹੋਇਆ ਦਿਖਾਈ ਦੇਵੇਗਾ। ਫਿਰ ਕਿਆ ਹੋਵੇਗਾ, ਉਸ ਤੋਂ ਬਾਅਦ ਪਹਾੜੀ ਖੇਤਰਾਂ ਦੇ ਜਿਹੜੇ ਸਿਸਟਮ ਨੇ, ਇਹ ਪਹਾੜੀ ਖੇਤਰ ਦੇ ਸਿਸਟਮ ਪੂਰਬੀ ਹਵਾ ਆਉਣੀ ਸ਼ੁਰੂ ਹੋ ਜਾਵੇਗੀ ਪੰਜਾਬ ਵਿੱਚ ਸੱਤ ਤਰੀਕ ਦੁਪਹਿਰ ਤੋਂ ਬਾਅਦ, ਜਿਸ ਦੇ ਨਾਲ ਦਿਨ ਦੇ ਵੇਲੇ ਠੰਡ ਅਤੇ ਰਾਤ ਦੇ ਵੇਲੇ ਗਰਮੈਸ਼ ਦਾ ਮਾਹੌਲ ਬਣੇਗਾ। ਫਿਰ ਸਾਨੂੰ ਲਗਭਗ ਅੱਠ ਤਰੀਕ ਦੇ ਨੇੜੇ ਤੇੜੇ ਜਾਂ ਗੱਲ ਕਰ ਲਈਏ ਸੱਤ ਤਰੀਕ ਸ਼ਾਮ ਤੋਂ ਬਾਅਦ ਲਗਾਤਾਰ ਬੱਦਲੀ ਸਿਸਟਮ ਪੰਜਾਬ ਵਿੱਚ ਕੂਚ ਕਰਨਗੇ, ਜਿਨ੍ਹਾਂ ਦੇ ਨਾਲ ਮੀਂਹ ਦੇ ਹਾਲਾਤ ਬਣਨਗੇ। ਮੀਂਹ ਵੀ ਲਗਭਗ ਅਜਿਹਾ ਹੈ ਕਿ ਉੱਤਰੀ ਪੰਜਾਬ, ਉੱਤਰ ਪੱਛਮੀ ਅਤੇ ਉੱਤਰ ਪੂਰਬੀ ਪੰਜਾਬ, ਇਹਨਾਂ ਵਿੱਚ ਜ਼ਿਆਦਾ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ ਤਾਂ ਇਹ ਸਿਸਟਮਾਂ ਦੇ ਨਾਲ ਮੀਂਹ ਪੈਣ ਨਾਲ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਦਿਨ ਦਾ ਤਾਪਮਾਨ ਵੀਹ ਡਿਗਰੀ ਤੋਂ ਥੱਲੇ ਆਉਣ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ, ਕਿਉਂਕਿ ਅਕਸਰ ਹੀ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਦਸੰਬਰ ਦੇ ਮਹੀਨੇ ਦੇ ਲਗਭਗ ਪਹਿਲੇ ਹਫ਼ਤੇ ਦੇ ਵਿੱਚ ਤਾਪਮਾਨ ਠੀਕ ਠਾਕ ਬਣ ਜਾਂਦਾ, ਪਰ ਫਿਲਹਾਲ ਸਾਨੂੰ ਅਜਿਹਾ ਕੁਝ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਅੱਠ ਤਰੀਕ ਦੀ ਸਵੇਰ ਤੋਂ ਹੀ ਸਾਨੂੰ ਪੂਰਬੀ ਹਵਾ ਜ਼ੋਰ ਫੜਦੀ ਹੋਈ ਦਿਖਾਈ ਦੇਵੇਗੀ। ਦੁਪਹਿਰ ਦੇ ਸਮੇਂ ਸਾਨੂੰ ਮੀਂਹ ਦੀ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਖਾਸ ਤੌਰ 'ਤੇ ਹੁਸ਼ਿਆਰਪੁਰ, ਨੰਗਲ, ਤਲਵਾੜਾ, ਦਸੂਹਾ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਮੀਂਹ ਦੇ ਹਾਲਾਤ ਬਣਨਗੇ। ਅਨੰਦਪੁਰ ਸਾਹਿਬ, ਭਰਤਗੜ੍ਹ, ਰੂਪਨਗਰ ਇਹ ਬੈਲਟ ਹੋ ਗਈ, ਚੰਡੀਗੜ੍ਹ, ਮੋਰਿੰਡਾ, ਬਸੀ, ਡੇਰਾ ਬਸੀ, ਇਹ ਜਿਹੜੀ ਬੈਲਟ ਹੈ ਸਭ ਤੋਂ ਪਹਿਲਾਂ ਇਸ ਲਪੇਟ ਵਿੱਚ ਆਉਂਦੀ ਦਿਖਾਈ ਦੇ ਰਹੀ ਹੈ। ਅਤੇ ਲਗਭਗ ਤਿੰਨ ਚਾਰ ਵਜੇ ਦੇ ਕਰੀਬ ਮੁੜ ਕੇ ਇਹ ਸਿਸਟਮ ਜਿਹੜੇ ਨੇ ਉਹ ਸੈਂਟਰਲ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਫਿਰ ਪੱਛਮੀ ਪੰਜਾਬ ਦੇ ਵਿੱਚ, ਸੈਂਟਰਲ ਪੰਜਾਬ ਦੇ ਵਿੱਚ ਲੁਧਿਆਣਾ, ਜਲੰਧਰ, ਮੋਗਾ ਇਹ ਹੋ ਗਿਆ। ਫਿਰ ਉਹਦੇ ਬਾਅਦ ਵਿੱਚ ਤਰਨ ਤਾਰਨ, ਅੰਮ੍ਰਿਤਸਰ, ਅਜਨਾਲਾ, ਗੁਰਦਾਸਪੁਰ, ਬਟਾਲਾ, ਚੂੜੀਆਂ, ਇਹਨਾਂ ਦੇ ਵਿੱਚ ਦੁਬਾਰਾ ਤੋਂ ਸਿਸਟਮ ਬਣਨਗੇ। ਫਿਰੋਜ਼ਪੁਰ ਦਾ ਵੀ ਇਲਾਕਾ ਆਉਂਦਾ ਦਿਖਾਈ ਦੇ ਰਿਹਾ, ਫਰੀਦਕੋਟ ਦਾ ਵੀ ਥੋੜ੍ਹਾ ਬਹੁਤਾ ਇਲਾਕਾ ਇਸ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਦੱਖਣੀ ਪੰਜਾਬ ਦੇ ਵਿੱਚ ਅਸਰ ਘੱਟ ਹੈ ਅਤੇ ਹੌਲੀ ਹੌਲੀ ਗੱਲ ਕੀਤੀ ਜਾਵੇ ਤਾਂ ਸ਼ਾਮ ਦੇ ਵੇਲੇ ਦੁਬਾਰਾ ਤੋਂ ਫਿਰ ਸਿਸਟਮ ਬਣਨਗੇ, ਜੋ ਕਿ ਜ਼ਿਆਦਾਤਰ ਪੰਜਾਬ ਦੇ ਪੱਛਮੀ ਸਰਹੱਦੀ ਇਲਾਕੇ ਨੂੰ ਨੰਗਲ ਤੋਂ ਲੈ ਕੇ ਪਟਿਆਲਾ ਹੋ ਗਿਆ, ਸੰਗਰੂਰ, ਮਲੇਰਕੋਟਲਾ, ਖੰਨਾ, ਮੋਰਿੰਡਾ, ਰੂਪਨਗਰ ਤੋਂ ਡੇਰਾਬੱਸੀ, ਚੰਡੀਗੜ੍ਹ ਤੋਂ ਲੈ ਕੇ ਅੰਬਾਲੇ ਦਾ ਇਲਾਕਾ, ਇਹਨਾਂ ਨੂੰ ਫਿਰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ। ਅਤੇ ਇਸ ਦੇ ਨਾਲ ਇਹ ਸਿਸਟਮ ਲਗਾਤਾਰ ਸ਼ਾਮ ਤੋਂ ਲੈ ਕੇ ਰਾਤ ਦੇ ਵੇਲੇ ਤੱਕ ਬਣੇ ਰਹਿਣਗੇ। ਨੌ ਤਰੀਕ ਨੂੰ ਫਿਰ ਦੁਬਾਰਾ ਤੋਂ ਸਿਸਟਮ ਐਕਟੀਵੇਟ ਹੁੰਦੇ ਦਿਖਾਈ ਦੇ ਰਹੇ ਨੇ ਉੱਤਰੀ ਪੰਜਾਬ ਦੇ ਵਿੱਚ ਅਤੇ ਪੱਛਮੀ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਅੰਮ੍ਰਿਤਸਰ ਤੋਂ ਲੈ ਕੇ ਫਰੀਦਕੋਟ, ਫਾਜ਼ਿਲਕਾ ਦਾ ਇਲਾਕਾ ਅਤੇ ਫਿਰ ਉਹੀ ਆਪਣਾ ਹੁਸ਼ਿਆਰਪੁਰ ਤੋਂ ਲੈ ਕੇ ਗੁਰਦਾਸਪੁਰ, ਪਠਾਨਕੋਟ ਦਾ ਇਲਾਕਾ ਫਿਰ ਮੀਂਹ ਦੇ ਵਿੱਚ ਆਉਂਦੇ ਦਿਖਾਈ ਦੇਣਗੇ। ਲਗਭਗ ਫਿਰ ਦੁਪਹਿਰ ਤੋਂ ਬਾਅਦ ਬੱਦਲੀ ਸਿਸਟਮ ਦੁਬਾਰਾ ਤੋਂ ਪੰਜਾਬ ਦੇ ਵਿੱਚ ਕੂਚ ਕਰਦੇ ਦਿਖਾਈ ਦੇਣਗੇ ਅਤੇ ਲਗਭਗ ਦੁਪਹਿਰ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਨੌ ਤਰੀਕ ਤੋਂ, ਤਾਂ ਸ਼ਾਮ ਹੁੰਦੇ ਹੁੰਦੇ ਮੌਸਮ ਸਾਫ਼ ਹੋ ਜਾਵੇਗਾ। ਦਿਨ ਦੇ ਵੇਲੇ ਮੇਨ ਗੱਲ ਇਹ ਦੇਖਣ ਨੂੰ ਮਿਲੇਗੀ ਕਿ ਇਹਨਾਂ ਦਿਨਾਂ ਦੇ ਵਿੱਚ ਦਿਨ ਦੇ ਵੇਲੇ ਅਗਰ ਦੁਪਹਿਰ ਦੇ ਵੇਲੇ ਦੀ ਵੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਗਿਰ ਕੇ ਪੰਦਰਾਂ ਤੋਂ ਲੈ ਕੇ ਅਠਾਰਾਂ ਡਿਗਰੀ ਤੱਕ ਆ ਜਾਣਗੇ, ਜੋ ਕਿ ਇੱਕ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ, ਯਾਨੀ ਕਿ ਪੰਜ ਕੁ ਡਿਗਰੀ ਤਾਪਮਾਨ ਗਿਰਦਾ ਹੋਇਆ ਪੰਜਾਬ ਦਾ ਸਾਨੂੰ ਦਿਖਾਈ ਦੇਵੇਗਾ। ਇਹ ਅਜਿਹੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਵਾਂਗੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Weather by Saminder 'ਤੇ ਅਸੀਂ ਅਜਿਹੀ ਜਾਣਕਾਰੀ ਲਿਆਉਂਦੇ ਰਹਿੰਦੇ ਹਾਂ। ਬਣੇ ਰਹੋ ਚੈਨਲ 'ਤੇ। ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।